ਕੀ ਤੁਸੀਂ ਵੀ ਹੋ ਚੁੱਕੇ ਹੋ ਸਰਦੀਆਂ ਦੇ ਵਿੱਚ heater ਦੇ ਆਦੀ? ਕੀ ਤੁਹਾਨੂੰ ਵੀ ਹੋ ਚੁੱਕੀ ਹੈ ਪੂਰੀ ਤਰ੍ਹਾਂ heater ਲਗਾ ਕੇ ਸੌਣ ਦੀ ਆਦਤ? ਕੀ ਤੁਸੀਂ ਕਦੇ ਸੋਚਿਆ ਹੈ ਜਿਸ heater ਨੂੰ ਤੁਸੀਂ ਗਰਮਾਹਟ ਵਾਸਤੇ ਵਰਤਦੇ ਹੋ ਉਸ heater ਦੇ ਕੀ ਨੇ ਨੁਕਸਾਨ? ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ nirpakh post ਦੇ ਬਹੁਤ ਹੀ ਖਾਸ ਪ੍ਰੋਗਰਾਮ health tips ਦੇ ਵਿੱਚ। ਦੋਸਤੋ, ਸਰਦੀਆਂ ਦਾ ਮੌਸਮ ਹੈ ਤੇ ਹਰ ਕਿਸੇ ਨੂੰ ਗਰਮਾਹਟ ਚਾਹੀਦੀ ਹੈ, heater ਦੀ ਲੋੜ ਹੈ। ਤਾਂ ਬਹੁਤ ਸਾਰੇ ਲੋਕ ਇਹ ਕਈ ਵਾਰ ਅੰਗੀਠੀ ਦੇ ਸੇਕ ਦੇ ਵਿੱਚ ਹੱਥ ਸੇਕ ਲੈਂਦੇ ਆ, ਕਈ ਸਾਰੇ ਲੋਕ ਲੱਕੜਾਂ ਬਾਲ ਕੇ ਆਪਣਾ ਹੱਥ ਸੇਕ ਲੈਂਦੇ ਆ ਤੇ ਕਈ ਸਾਰੇ ਲੋਕ ਜਿਹੜੇ ਨੇ ਘਰਾਂ ਦੇ ਵਿੱਚ heater ਜਾਂ ਫਿਰ ਬਲੋਅਰ ਲੈ ਆਉਂਦੇ ਨੇ, ਜਿਸ ਕਰਕੇ ਉਹ ਆਪਣੇ ਰੂਮ ਨੂੰ ਜਿਹੜਾ ਪੂਰੀ ਤਰ੍ਹਾਂ ਸਰਦੀਆਂ ਦੇ ਵਿੱਚ ਵੀ ਗਰਮ ਰੱਖ ਸਕਦੇ ਆ। ਪਰ ਕਦੇ ਸੋਚਿਆ ਕਿ ਇਸ heater ਦਾ, ਇਸ ਬਲੋਅਰ ਦਾ ਸਾਡੀ ਬਾਡੀ ਦੇ ਉੱਤੇ ਕੀ ਅਸਰ ਹੋ ਰਿਹਾ? ਸ਼ਾਇਦ ਤੁਸੀਂ ਨਹੀਂ ਸੋਚਿਆ ਹੋਵੇਗਾ, ਪਰ ਹੁਣ ਸ਼ਾਇਦ ਤੁਹਾਨੂੰ ਇਹ ਗੱਲ ਸੋਚਣੀ ਪਵੇਗੀ, ਕਿਉਂਕਿ heater ਜਿਹੜਾ ਹੈ ਤੁਹਾਡੀਆਂ ਆਂਦਰਾਂ ਖਰਾਬ ਕਰ ਰਿਹਾ ਹੈ, ਤੁਹਾਡੀ ਬਾਡੀ ਨੂੰ ਖਰਾਬ ਕਰ ਰਿਹਾ ਹੈ, ਤੁਹਾਡੀਆਂ ਅੱਖਾਂ ਤੱਕ ਨੂੰ ਵੀ heater ਜਿਹੜਾ ਹੈ ਖਰਾਬ ਕਰਦਾ ਹੋਇਆ ਨਜ਼ਰ ਆ ਰਿਹਾ। ਜੇਕਰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਸੀਂ ਇੱਕ ਵਾਰ heater ਦੇ ਬਲੋਅਰ ਦੇ ਨੁਕਸਾਨ ਬਾਰੇ ਜਾਣ ਲਵੋ। ਉਸ ਤੋਂ ਬਾਅਦ ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤਾਂ ਆਫਰ ਕਰਦੇ ਹਾਂ ਕਿ heater ਦੇ ਨੁਕਸਾਨ ਕਿਹੜੇ-ਕਿਹੜੇ ਨੇ ਤੇ ਤੁਸੀਂ ਜੇਕਰ heater ਲਗਾਉਣਾ ਵੀ ਹੈ, ਕਮਰਾ ਗਰਮ ਵੀ ਕਰਨਾ ਹੈ, ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਰੂਮ ਨੂੰ ਗਰਮ ਰੱਖ ਸਕਦੇ ਹੋ। ਵੈਸੇ ਦੋਸਤੋ, ਇਨੀ ਦਿਨੀ ਉੱਤਰ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਠੰਡ ਦੇ ਕਰਕੇ ਲੋਕ ਕਈ ਤਰ੍ਹਾਂ ਦੇ ਪ੍ਰਬੰਧ ਕਰਦੇ ਆ। ਕੁਝ ਲੋਕ ਲੱਕੜਾਂ ਨੂੰ ਅੱਗ ਲਗਾ ਕੇ ਠੰਡ ਤੋਂ ਬਚਾਅ ਕਰ ਰਹੇ ਆ ਤੇ ਜਦੋਂ ਕਿ ਕਈ ਲੋਕ ਆਪਣੇ ਘਰਾਂ ਦੇ ਅੰਦਰ heater ਅਤੇ ਬਲੋਅਰ ਦੀ ਵਰਤੋਂ ਕਰਦੇ ਆ। ਪਰ ਤੁਸੀਂ ਬਹੁਤ ਹੈਰਾਨ ਹੋਵੋਗੇ ਜਦੋਂ ਤੁਹਾਨੂੰ ਮੈਂ ਇਹ ਗੱਲ ਦੱਸ ਦਿੱਤੀ ਕਿ ਜਿਹੜਾ heater ਤੁਸੀਂ ਘਰ ਦੇ ਵਿੱਚ ਵਰਤ ਰਹੇ ਹੋ ਉਸ ਦੇ ਨਾਲ ਤੁਹਾਡੀਆਂ ਅੱਖਾਂ ਦੇ ਨਾਲ ਨਾਲ ਤੁਹਾਡੀ ਸਿਹਤ ਤੇ ਵੀ ਬਹੁਤ ਹੀ ਬੁਰਾ ਅਸਰ ਪੈ ਰਿਹਾ। ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ heater ਅਤੇ ਬਲੋਅਰ ਸਾਡੀਆਂ ਅੱਖਾਂ ਨੂੰ ਬਹੁਤ ਨੁਕਸਾਨ ਪਹੁੰਚਾ ਰਹੀ ਹੈ। ਇਸ ਕਾਰਨ ਲੋਕ ਅੱਖਾਂ ਦੇ ਵਿੱਚ ਖੁਸ਼ਕੀ ਅਤੇ ਜਲਨ ਦੀ ਸ਼ਿਕਾਇਤ ਵੀ ਕਰਦੇ ਆ। ਅੱਖਾਂ ਦੇ ਮਾਹਿਰਾਂ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਅੱਖਾਂ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਜ਼ਿਆਦਾਤਰ ਮਰੀਜ਼ ਅੱਖਾਂ ਦੇ ਵਿੱਚ ਜਲਨ ਅਤੇ ਖੁਸ਼ਕੀ ਹੋਣ ਦੀ ਸ਼ਿਕਾਇਤ ਕਰਦੇ ਆ। ਜਦੋਂ ਇਸ ਪਿੱਛੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਾ ਕਿ heater ਅਤੇ ਬਲੋਅਰ ਦੀ ਲੰਬੇ ਸਮੇਂ ਤੋਂ ਵਰਤੋਂ ਕਰਨ ਦੇ ਕਰਕੇ ਇਹ ਸਮੱਸਿਆ ਆ ਰਹੀ ਹੈ। ਅੱਖਾਂ ਨੂੰ ਸਿਹਤਮੰਦ ਰੱਖਣ ਦੇ ਲਈ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਸਕਦੇ ਹੋ ਤੇ ਤੁਸੀਂ ਕੁਝ ਇਹਨਾਂ ਗੱਲਾਂ ਨੂੰ ਹੀ ਜਾਣ ਕੇ ਜਿਹੜਾ heater ਦੀ ਵਰਤੋਂ ਵੀ ਕਰ ਸਕਦੇ ਹੋ। heater ਅਤੇ ਬਲੋਅਰ ਕਾਰਨ ਅੱਖਾਂ ਜਿਹੜੀਆਂ ਨੇ ਡਰਾਈ ਹੋ ਜਾਂਦੀਆਂ, ਅਜਿਹੇ ਦੇ ਵਿੱਚ ਉਹ ਜਿਹੜੀਆਂ ਨੇ ਖਰਾਬ ਹੋਣ ਲੱਗਦੀਆਂ ਜਾਂ ਫਿਰ ਅੱਖਾਂ ਦੇ ਖਰਾਬ ਹੋਣ ਦਾ ਖਤਰਾ ਜਿਹੜਾ ਕਾਫੀ ਜ਼ਿਆਦਾ ਵਧਣ ਲੱਗਦਾ। ਜੇਕਰ ਤੁਸੀਂ ਜ਼ਿਆਦਾ ਦੇਰ ਤੱਕ ਰੂਮ ਦੇ ਵਿੱਚ heater ਦੀ ਵਰਤੋਂ ਕਰਦੇ ਹੋ ਤਾਂ ਤੁਹਾਡੀਆਂ ਅੱਖਾਂ ਦੀ ਨਮੀ ਜਿਹੜੀ ਹੈ ਘੱਟ ਜਾਂਦੀ ਹੈ, ਅੱਖਾਂ ਡਰਾਈ ਹੋ ਜਾਂਦੀਆਂ ਤੇ ਅੱਖਾਂ ਜਿਹੜੀਆਂ ਨੇ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਸ ਕਰਕੇ ਕਈ ਹੋਰ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਅੱਖਾਂ ਨੂੰ ਲੈ ਕੇ ਪੈਦਾ ਹੋਣ ਲੱਗਦੀਆਂ। heater ਦੀ ਵਰਤੋਂ ਕਰਦੇ ਸਮੇਂ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ, ਜਿਸ ਕਰਕੇ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਬਿਲਕੁਲ ਹੀ ਖਰਾਬ ਨਹੀਂ ਹੋਣਗੀਆਂ। ਸਿਹਤ ਮਾਹਿਰ ਦੱਸਦੇ ਕਿ ਅੱਖਾਂ ਦੀ ਸੁਰੱਖਿਆ ਦੇ ਲਈ ਲੋਕਾਂ ਨੂੰ ਥੋੜੇ ਸਮੇਂ ਦੇ ਲਈ heater ਅਤੇ ਬਲੋਅਰ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਬੰਦ ਕਮਰਿਆਂ ਦੇ ਵਿੱਚ heater ਅਤੇ ਬਲੋਅਰ ਦੀ ਵਰਤੋਂ ਕਦੇ ਵੀ ਨਹੀਂ ਕਰਨੀ ਚਾਹੀਦੀ।
heater ਨੂੰ ਢੁਕਵੀਂ ਦੂਰੀ ਤੇ ਰੱਖੋ ਤਾਂ ਜੋ ਇਸ ਦਾ ਤੁਹਾਡੀਆਂ ਅੱਖਾਂ ਦੇ ਉੱਪਰ ਜ਼ਿਆਦਾ ਅਸਰ ਨਾ ਪਵੇ ਜਾਂ ਫਿਰ ਕਹਿ ਲਈਏ ਕਿ ਇਹ ਤੁਹਾਡੀਆਂ ਅੱਖਾਂ ਦੇ ਜ਼ਿਆਦਾ ਸੰਪਰਕ ਦੇ ਵਿੱਚ ਨਾ ਆਵੇ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਅੱਖਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਤਾਂ ਮੈਡੀਕਲ ਸਟੋਰ ਤੋਂ ਕੋਈ ਵੀ ਦਵਾਈ ਖਰੀਦ ਕੇ ਅੱਖਾਂ ਦੇ ਵਿੱਚ ਨਾ ਪਾਓ, ਸਗੋਂ ਡਾਕਟਰ ਦੀ ਸਲਾਹ ਲਵੋ ਤੇ ਡਾਕਟਰ ਦੀ ਸਲਾਹ ਤੋਂ ਬਾਅਦ ਹੀ ਤੁਸੀਂ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਦਵਾਈ ਲਓ, ਕਿਸੇ ਵੀ ਤਰ੍ਹਾਂ ਦੇ ਡ੍ਰੌਪਸ ਲਵੋ ਜੋ ਕਿ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਪਾ ਕੇ ਆਪਣੀਆਂ ਅੱਖਾਂ ਨੂੰ ਜਿਹੜਾ ਹੈਗਾ ਠੀਕ ਕਰ ਸਕੋ। ਤਾਂ ਜੇਕਰ ਤੁਹਾਡੇ ਆਸ-ਪਾਸ ਕੋਈ ਵੀ heater ਦੀ ਵਰਤੋਂ ਕਰ ਰਿਹਾ ਹੈ ਤਾਂ ਤੁਸੀਂ ਉਸ ਨੂੰ ਵੀ ਇਹ ਸਲਾਹ ਦਿਓ, ਕਿਉਂਕਿ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਜਲਦੀ ਖਰਾਬ ਹੋ ਜਾਣਗੀਆਂ, ਕਿਉਂਕਿ ਸਾਡੀ ਆਦਤ ਹੁੰਦੀ ਹੈ ਕਿ ਅਸੀਂ heater ਨੂੰ ਜਿਹੜਾ ਆਪਣੇ ਬਿਲਕੁਲ ਕੋਲੇ ਰੱਖਣਾ ਜਦੋਂ ਤੱਕ ਸਰਦੀਆਂ ਦੇ ਵਿੱਚ ਸੇਕ ਨਾ ਲੱਗੇ, ਸਾਡੇ ਵੀ ਕਲੇਜੇ ਜਿਹੜੀ ਹੈ ਠੰਡ ਨਹੀਂ ਪੈਂਦੀ। ਇਸ ਕਰਕੇ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਵੋ ਤੇ ਫਿਰ ਹੀ ਤੁਸੀਂ ਆਪਣੇ ਕਮਰੇ ਦੇ ਵਿੱਚ heater ਜਾਂ ਬਲੋਅਰ ਲਗਾਇਓ। ਤਾਂ ਜੇਕਰ ਦੋਸਤੋ ਤੁਸੀਂ ਵੀ ਹੋ ਚੁੱਕੇ ਹੋ heater ਦੇ ਆਦੀ ਤਾਂ ਹੁਣ ਛੱਡ ਦਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ heater ਲਗਾਉਣ ਦੇ, ਬਲੋਅਰ ਵਰਤਣ ਦੇ ਕਿੰਨੇ ਸਾਰੇ ਨੁਕਸਾਨ ਹੈ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਖਾਸ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਕਿ ਸਾਡੇ ਤੋਂ ਠੰਡ ਦੇ ਵਿੱਚ ਬਾਹਰ ਨਹੀਂ ਨਿਕਲਿਆ ਜਾਂਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਤਾਂ ਕਰਨੀ ਹੀ ਹੈ, ਪਰ ਨਾਲ ਦੀ ਨਾਲ ਕਮੈਂਟ ਵੀ ਆਪਣੇ ਜ਼ਰੂਰ ਸਾਂਝੇ ਕਰਿਓ ਕਿ ਤੁਹਾਨੂੰ ਸਾਡੇ ਵੱਲੋਂ ਸਾਂਝਾ ਕੀਤਾ ਇਹ ਪ੍ਰੋਗਰਾਮ ਚੰਗਾ ਲੱਗ ਰਿਹਾ ਕਿ ਤੁਸੀਂ ਕਿਸੇ ਖਾਸ ਨੁਸਖੇ ਦੇ ਬਾਰੇ ਜਾਣਨਾ ਚਾਹੁੰਦੇ ਹੋ। ਜੇਕਰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ 'ਚ ਆਪਣੇ ਵਿਚਾਰ ਸਾਂਝੇ ਕਰ ਦਿਓ। ਫਿਲਹਾਲ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।